ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder Haryana. ਤੇ ਅੱਜ ਆਏ ਆ ਪਿੰਡ ਹੁਮਾਊ ਖੇੜੇ ਤੇ ਇੱਥੇ ਜੋ ਕਿ ਵੀਰ ਨੇ 777 ਦਿਹਾਤ ਕੰਪਨੀ ਤੋਂ ਜੋ ਕਿ ਬੀਜ ਲਿਆ ਸੀ ਤੇ ਬਹੁਤ ਵਧੀਆ ਕਣਕ ਦੀ ਕੁਆਲਿਟੀ ਨਿਕਲੀ ਏ। ਤੇ ਆਜੋ ਕਿਸਾਨ ਜਗਸੀਰ ਸਿੰਘ ਨਾਲ ਗੱਲ ਕਰਾਂਗੇ ਪਹਿਲੋਂ। ਹਾਂਜੀ ਜਗਸੀਰ ਸਿੰਘ ਜੀ, ਕਿਹੜਾ ਬੀਜ ਸੀ ਇਹ? ਬਹੁਤ ਵਧੀਆ ਮਤਲਬ ਕੁਆਲਿਟੀ ਆਈ।
ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਇਹ ਅੱਜ ਇਹ ਗੱਲ ਕਰਦੇ ਹਾਂ ਜੀ, DWS DWS 777 B ਹੈ ਜੀ।
ਅੱਗੇ ਲੈ ਆਓ ਕੈਮਰਾ। ਠੀਕ।
ਦਿਹਾਤ ਕੰਪਨੀ ਦਾ ਜੀ, ਪਹਿਲੇ ਵਾਰ ਲਾਇਆ ਜੀ।
ਠੀਕ ਹੈ, ਠੀਕ।
ਬਾਕੀ ਮੈਨੂੰ ਤਾਂ ਛਿੱਟਾ ਵੀ ਬੜਾ ਵਧੀਆ ਲੱਗ ਰਿਹਾ ਜੀ। ਆ ਦੇਖਿਓ ਜੀ, ਆਹ ਛਿੱਟਾ ਜੀ।
ਠੀਕ ਹੈ।
ਮਤਲਬ ਵੀ ਪੂਰਾ ਦਾਣਾ ਹੈ।
ਵੀ ਦਾਣਾ ਪੂਰਾ ਭਰਿਆ।
ਫਿਰ ਇੱਕ ਇਹਦੇ ਚ ਮੈਨੂੰ ਹੋਰ ਵੀ ਇੱਕ ਚੀਜ਼ ਲੱਗ ਰਹੀ ਹੈ, ਦੇਖੋ ਜੀ, ਇੱਕ 2851 ਦਾ ਛਿੱਟਾ ਕੱਢਿਓ ਇੱਕ ਮਿੰਟ, 2851 ਦਾ। ਆ ਜੀ 777 DWS 777 ਦਿਹਾਤ ਕੰਪਨੀ ਦਾ ਜੀ। ਆਹ 2851 ਦਾ ਛਿੱਟਾ ਜੀ, ਆਹ ਦੇਖੋ ਜੀ।
ਠੀਕ।
ਇਹ ਬਾਕੀ ਮੈਂ ਇਹ ਨਹੀਂ ਕਹਿੰਦਾ, ਬਾਕੀ ਪਹਿਲੇ ਗੇੜੇ ਮੈਂ ਇਹ 777 ਬੀਜ ਬੀਜਿਆ।
ਤੁਹਾਨੂੰ ਕਿਵੇਂ ਲੱਗਾ ਵੀ ਤੁਸੀਂ ਪੂਰਾ ਸੰਤੁਸ਼ਟ ਹੋਗੇ?
ਵੀ ਮੈਂ ਤਾਂ ਸੰਤੁਸ਼ਟ ਹੀ ਆ, ਬਾਕੀ ਹੁਣ ਗਾਂਹ ਝਾੜ ਤੇ ਪਤਾ ਲੱਗੇਗਾ ਜੀ। 28 ਗੇਹੂੰ ਦਾ ਬੀਜ ਹੈ ਜੀ 777।
ਹਰ ਸਾਲ ਤੁਸੀਂ ਬੀਜਦੇ ਹੋ ਵੀ ਅੱਗੇ ਤੋਂ ਕਾਫੀ ਬਿਹਤਰ ਕੁਆਲਿਟੀ ਹੈ?
ਹਾਂਜੀ। ਵੀ ਨਹੀਂ, ਮੈਂ ਐਤਕੀ ਪਹਿਲੇ ਗੇੜੇ ਬੀਜਿਆ।
ਅੱਛਾ।
ਤੇ
ਵੀ ਦੂਸਰੀਆਂ ਕੁਆਲਿਟੀਆਂ ਨਾਲ?
ਹਾਂ, ਦੂਸਰੀਆਂ ਤਾਂ ਮੈਂ ਬੀਜਦਾ ਹੀ 2851 ਬੀਜਦਾ ਬਈ 777 DWS 777 ਆਪਣਾ ਦਿਹਾਤ ਕੰਪਨੀ ਦਾ ਪਹਿਲੇ ਗੇੜੇ ਬੀਜਿਆ ਹੈ।
ਵੀ ਕਿਵੇਂ? ਹਾਂ।
ਬਾਕੀ ਹੁਣ ਗਾਂਹ ਪਤਾ ਲੱਗੇਗਾ ਵੀ ਹੁਣ ਇਹਨੂੰ ਕੀ ਇਹਦਾ ਝਾੜ ਨਿਕਲੇਗਾ ਕੀ ਨਹੀਂ।
ਮੌਕੇ ਤੇ ਤੁਹਾਨੂੰ ਕਿਵੇਂ ਦਾ ਦਾਣਾ ਲੱਗਿਆ?
ਮੌਕੇ ਤੇ ਤਾਂ ਮੈਨੂੰ ਸਿਰੇ ਦਾ, ਮਤਲਬ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਸਿਰੇ ਦੀ ਲੱਗਦੀ ਹੈ ਕਣਕ, ਬਿਲਕੁਲ ਸਿਰੇ ਦੀ ਕਣਕ ਹੈ ਜੀ ਮੌਕੇ ਤੇ। ਇੱਕ ਹੁੰਦਾ ਨਾ ਵੀ ਕਮੀ ਹੁੰਦੀ ਹੈ ਜਾਂ ਕੋਈ ਛਿੱਟੇ 'ਚ ਕਮੀ ਹੈ ਜਾਂ ਕੋਈ ਦਾਣਾ ਬਰੀਕ ਹੈ, ਦਾਣਾ ਵੀ ਪੂਰਾ ਮੋਟਾ ਹੈ ਤੇ ਕਿਸੇ ਤਰ੍ਹਾਂ ਦੀ ਬਿਮਾਰੀ ਕੋਈ ਨਹੀਂ ਹੈ ਜੀ।
ਤੇ ਆ ਭਾਜੀ ਨਾਲ ਗੱਲ ਕਰਦੇ ਆ ਜਿਹਨਾਂ ਕੋਲ ਬੀਜ ਲਿਆ। ਪਹਿਲਾਂ ਆਪਣਾ ਹਾਂਜੀ।
ਸਤਿ ਸ੍ਰੀ ਅਕਾਲ ਭਾਜੀ। ਮੈਂ ਸਾਮਾ ਪੈਸਟੀਸਾਈਡ ਕੁੱਤਾਵੜ ਤੋਂ, ਮੇਰੀ ਸ਼ੋਪ ਵੀ ਹੈ ਔਰ ਮੈਂ ਜ਼ਿਮੀਂਦਾਰ ਵੀ ਹਾਂ।
ਠੀਕ ਹੈ।
ਮੈਂ ਪਿਛਲੇ ਸਾਲ ਵੀ ਇਹਦੀ ਬਿਜਾਈ ਕਰੀ ਸੀ, ਐਤਕਾਂ ਵੀ ਕਰੀ ਹੈ।
ਠੀਕ ਹੈ।
ਔਰ ਵੇਚਦਾ ਵੀ ਹਾਂ।
ਠੀਕ ਹੈ।
ਔਰ ਪਿਛਲੀ ਵਾਰ ਸਾਡਾ 27 28 ਕੁਇੰਟਲ ਦੀ ਇਹਦੀ ਔਸਤ ਆਈ ਸੀਗੀ ਤੇ ਲਗਭਗ ਲੋਕਾਂ ਨਾਲੋਂ ਚੰਗਾ, ਲੋਕਾਂ ਦੀ 20 22 ਕੁਇੰਟਲ ਤੇ ਰਹਿ ਗਈ ਸੀ। ਐਤਕਾਂ ਲੱਗਦਾ ਵੀ ਉਹ 29 30 ਕੁਇੰਟਲ ਦੇ ਲਗਭਗ ਕਣਕ ਨਿਕਲੂਗੀ।
ਠੀਕ ਹੈ, ਬਹੁਤ ਵਧੀਆ। ਨਹੀਂ ਮਤਲਬ ਹੋਰ ਵੀ ਕਿਹੜੇ ਨੇੜੇ ਨੇੜੇ ਪਿੰਡਾਂ ਨੇ?
ਇਹਨਾਂ ਨੂੰ ਮਤਲਬ ਵੀ ਇਹ ਮਹਿਣਾ ਖੇੜਾ ਭੁੱਟੋ ਵਾਲੇ 'ਚ ਵੀ ਬਿਜਾਈ ਕਰਵਾਈ ਹੋਈ ਇਹਦੀ।
ਠੀਕ ਹੈ, ਤੇ ਕਾਫੀ ਵਧੀਆ ਰਿਜ਼ਲਟ।
ਬਹੁਤ ਵਧੀਆ ਵੈਰਾਈਟੀ ਹੈ ਔਰ ਇਹਦੀ ਰੋਟੀ ਖਾਣ ਨੂੰ ਵੀ ਬਹੁਤ ਵਧੀਆ ਹੈ। ਇਹਦੇ 'ਚ ਪ੍ਰੋਟੀਨ ਵੀ ਬਹੁਤ ਜ਼ਿਆਦਾ ਨੇ।
ਠੀਕ ਹੈ।
ਇਹਦੇ ਕਿਤੇ ਵੀ ਲੈਬੋਰਟਰੀ 'ਚ ਕਿਤੇ ਵੀ ਜਾ ਕੇ ਟੈਸਟ ਕਰਵਾਓ, ਇੰਨੇ ਪ੍ਰੋਟੀਨ ਕਿਸੇ ਵੀ ਕਣਕ ਦੇ ਵਿੱਚ ਨਹੀਂ ਹੈਗੇ।
ਠੀਕ ਹੈ, ਠੀਕ ਹੈ।
ਇਹ ਸਿਹਤ ਵਾਸਤੇ, ਖਾਣ ਵਾਸਤੇ ਵੀ ਬਹੁਤ ਵਧੀਆ ਕਣਕ ਹੈ।
ਜਿਵੇਂ ਇਹ ਬੀਜ ਲੈਣਾ ਹੋਵੇ ਕਿਸੇ ਨੇ ਦਿਹਾਤ ਕੰਪਨੀ ਦਾ ਹੈ, ਤੇ ਕਿੱਥੋਂ ਕਿਵੇਂ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਮੇਰੇ ਨਾਲ ਸੰਪਰਕ ਕਰਨਾ ਪਿੰਡ ਕੁੱਤਾਵੜ, ਸਾਮਾ ਪੈਸਟੀਸਾਈਡ, ਹਰਿਆਣਾ ਬੈਂਕ ਦੇ ਸਾਹਮਣੇ, ਹਰਿਆਣਾ ਗ੍ਰਾਮੀਣ ਬੈਂਕ ਦੇ ਸਾਹਮਣੇ।
ਠੀਕ। ਤੇ ਆਪਣਾ ਨੰਬਰ ਵੀ ਦੱਸ ਦਿਓ।
9416252198।
ਠੀਕ ਹੈ, ਠੀਕ ਹੈ।
ਇਹ ਨਾਮ ਆਪਣਾ?
ਮੇਰਾ ਨਾਮ ਸਰੂਪ ਸਿੰਘ।
ਸਰੂਪ ਸਿੰਘ। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤੇ ਬੀਜ ਬਹੁਤ ਵਧੀਆ, ਜੋ ਕਿ ਖੁਦ ਜਗਸੀਰ ਸਿੰਘ ਕਿਸਾਨ ਇਹਨਾਂ ਨੇ ਬੀਜਿਆ, ਪਹਿਲੀ ਵਾਰ ਬੀਜਿਆ, ਪਰ ਸਿੱਟੇ ਤੋਂ ਬਹੁਤ ਵਧੀਆ ਲੱਗਣ ਡਿਆ। ਬਾਕੀ ਝਾੜ ਜਦੋਂ ਨਿਕਲੇਗਾ, ਉਦੋਂ ਆਪਾਂ ਫੇਰ ਵੀਡੀਓ ਬਣਾਵਾਂਗੇ।
ਇੱਕ ਵਾਰੀ ਫਿਰ
ਹਾਂਜੀ।
ਹੋਰ ਕੋਈ ਦੱਸੋ।
ਮੈਂ ਇਹ ਗੱਲ ਕਹਿਣ ਦਿਆਂ ਜੀ, Dws 777 ਬੀਜ ਹੈ ਜੀ ਗੇਹੂੰ ਦਾ। ਐਤਕੀ ਪਹਿਲੇ ਗੇੜੇ ਮੈਂ ਬੀਜਿਆ ਹੈ, ਦੇਖਣ ਨੂੰ ਤਾਂ ਬੜਾ ਵਧੀਆ ਜੀ। ਹੁਣ ਝਾੜ ਆਏਗਾ, ਉਹਦੇ ਤੇ ਦੁਬਾਰੇ ਵੀਡੀਓ ਅਪਲੋਡ ਕਰਾਂਗੇ, ਬਾਅਦ ਚ ਪਤਾ ਲੱਗੇਗਾ ਵੀ ਇਹਦਾ ਕੀ ਝਾੜ ਨਿਕਲਦਾ ਹੈ। ਮੌਕੇ ਤੇ ਤਾਂ ਸਿਰੇ ਦੀ ਕਣਕ ਲੱਗ ਰਹੀ ਹੈ ਜੀ।
ਹਾਂ, ਓਨਾ ਚਿਰ ਤੁਸੀਂ ਫੱਟੀ ਇੰਜ ਸਾਂਭ ਕੇ ਰੱਖਣੀ ਹੈ।
ਹਾਂਜੀ, ਹਾਂਜੀ।
ਚਲੋ ਜੀ, ਵੀਡੀਓ ਕਿਵੇਂ ਲੱਗੀ?
ਹਾਂਜੀ, ਇੱਧਰ ਸੁਰੇਸ਼ ਜੀ ਨਾਲ ਗੱਲ ਕਰੋ।
हाँ जी।
ਸੁਰੇਸ਼ ਜੀ, ਹਾਂਜੀ।
नमस्कार जी, मेरा नाम हरमेश चंद्र, मैं ਦਿਹਾਤ ਕੰਪਨੀ में सेल्स अफसर के सेल पर काम कर रहा हूँ।
हाँ जी।
अच्छा।
हाँ जी।
तो ये मैंने पिछले 2 साल से मैं ये कंपनी से जुड़ा हुआ हूँ और अच्छा इसका रिजल्ट है।
अच्छा, आपने तो देखी होगी जी।
बिल्कुल, बिल्कुल सर, फार्मरों का बहुत अच्छा रिस्पॉन्स मिल रहा है, क्योंकि फार्मर की अगर बेनिफिट होगा तभी आगे चलेगा जी हमारा देश।
ਮਤਲਬ ਹੋਰ ਕਿਹੜੇ ਕਿਹੜੇ ਪਿੰਡਾਂ 'ਚ
सर, मेरे पास सिरसा है, सिरसा के लगभग सभी गांव में, ऑलमोस्ट तो सभी गांव में मैंने इसकी बिजाई करवाई हुई है, 1 एकड़, 2 किले, 3 किले, इस हिसाब से इसकी बिजाई हुई हुई है।
ਜੇ ਕਿਸੇ ਨੇ ਬੀਜ ਲੈਣਾ ਹੋਵੇ ਜੈਸੇ ਅਗਲੇ
बिल्कुल, बिल्कुल, हमारे ये देहात कंपनी से, जैसे हमारे नज़दीक है सामा पेस्टिसाइड, तो ये हुमायूं खेड़ा, कुत्तावड़, भुट्टवाड़ा, मैना खेड़ा, इन गांव के लिए यहाँ से संपर्क कर सकते हैं जी।
हाँ जी। ਠੀਕ ਹੈ।
ਠੀਕ ਹੈ।
ਇਹ ਸੀ ਜੀ ਕਣਕ ਦੇ ਬਾਰੇ ਗੱਲ ਕਰਦੇ ਸਾਂ, Dws 777, ਬਹੁਤ ਵਧੀਆ ਝਾੜ ਨਿਕਲਿਆ। ਤੇ ਬਾਕੀ ਤੁਸੀਂ ਵਿਖਾ ਦਿਓ ਕਣਕ ਦੇ ਸਿੱਟਿਆਂ ਤੇ ਮਾਰੋ ਮਾੜਾ ਜਿਹਾ। ਤੇ ਹੋਰ ਵੀ ਕਿਸੇ ਨੇ ਲੈਣਾ ਤੇ ਆ ਵੀਰ ਆਪਣੇ ਨਾਲ ਹੀ ਨੇ, ਟਰੈਕਟਰ ਸਾਹਿਬ ਤੇ ਸੰਪਰਕ ਕਰ ਸਕਦੇ ਹੋ।
ਜੀ।
ਇਸ ਟਾਈਮ ਖੜੇ ਆਪਾਂ ਪਿੰਡ ਹੁਮਾਊ ਖੇੜੇ ਤੇ ਆਹ ਇਹ ਜੋ ਕਿ ਕਾਫੀ ਵਧੀਆ ਰਿਜ਼ਲਟ ਨਿਕਲਿਆ ਬੀਜ ਦਾ। ਤੇ ਜੇ ਕਿਸੇ ਨੇ ਬੀਜਣਾ ਹੋਵੇ ਤੇ ਸੰਪਰਕ ਕਰ ਸਕਦਾ ਤੇ ਵੀਡੀਓ ਸ਼ੇਅਰ ਕਰ ਦਿਓ ਸਾਰੇ। Thank you, ਧੰਨਵਾਦ।